Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਜੀ ਪੀਸਾਂ ਦੀ ਵੈਰਾਈਟੀ ਫੇਰ ਆ ਚੁੱਕੀ ਹੈਗੀ। ਪੰਜ ਮੀਟਰ ਦਾ ਪੀਸ ਹੈ, ਸਾਰੇ ਮੇਲ ਦੇ ਰਲਵੇਂ ਪੀਸ ਹੈ ਜੀ। ਵਿੱਚੇ ਸਿਮਰ ਹੈ, ਵਿੱਚੇ ਗਲਾਸ ਸਿਮਰ ਹੈ। ਆਹ ਦੇਖੋ ਜੀ, ਰੰਗ ਡਿਜ਼ਾਈਨ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਪਹਿਲਾ ਪੀਸ ਬਹੁਤ ਆਏ ਸੀ ਇਹਦੇ ਵਿੱਚ, ਤੁਹਾਨੂੰ ਪਤਾ ਕਈ ਗਾਹਕ ਮੁੜ ਕੇ ਕਹਿੰਦੇ ਰੰਗ ਖਤਮ ਹੋ ਗਏ ਇਹਦੇ ਵਿੱਚ ਜੀ। ਹੁਣ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪੀਸਾਂ ਦੇ ਵਿੱਚ ਫੁੱਲ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪੰਜ ਮੀਟਰ ਦਾ ਪੀਸ ਸਿਰਫ ਦੋ ਸੌ ਰੁਪਏ ਦਾ ਕਰਤਾ ਜੀ ਇਹ। ਪੰਜ ਮੀਟਰ ਦਾ ਪੀਸ ਦੋ ਸੌ ਰੁਪਏ ਦਾ। ਰੰਗ ਦੇਖੀ ਚਲੋ, ਰੰਗ ਬਹੁਤ ਆਏ ਨੇ ਇਹਦੇ ਵਿੱਚ। ਲਾਈਟ ਡਾਰਕ ਸਾਰੇ ਮੇਲ ਦੇ ਰੰਗ ਆ ਚੁੱਕੇ ਇਹਦੇ ਵਿੱਚ। ਲਾਈਟ ਤੇ ਡਾਰਕ ਸਾਰੇ ਮੇਲ ਦੇ ਰੰਗ ਆ ਗਏ ਇਹਦੇ ਵਿੱਚ। ਆ ਦੇਖੋ ਰੰਗ, ਫੁੱਲ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਜੀ। ਸਿਰਫ ਦੋ ਸੌ ਰੁਪਏ ਸੂਟ ਕਰਤਾ ਜੀ ਇਹ। ਪੰਜ ਮੀਟਰ ਦਾ ਸੂਟ ਦੋ ਸੌ ਰੁਪਏ ਦੇ ਵਿੱਚ। ਜਿੰਨੇ ਮਰਜ਼ੀ ਪੀਸ ਲਿਜਾ ਸਕਦੇ ਜੀ। ਹੁਣ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਚਾਹੇ ਸੌ ਪੀਸ ਹੈ, ਦੋ ਸੌ ਪੀਸ, ਜਿੰਨੇ ਮਰਜ਼ੀ ਲੈ ਜਾਓ ਜੀ। ਕੋਈ ਦੁਕਾਨਦਾਰੀ ਵਾਸਤੇ ਇਕੱਠੇ ਵੀਹ ਤੀਹ ਪੀਸ ਲੈਣੇ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਪੰਜ ਸੱਤ ਸੌ ਪੀਸ ਇਕੱਠਾ ਪਹੁੰਚ ਚੁੱਕਿਆ ਜੀ ਹੁਣ ਇਹ। ਸਿਰਫ ਦੋ ਸੌ ਰੁਪਏ ਦਾ ਜੀ ਪੰਜ ਮੀਟਰ ਦਾ ਸੂਟ ਹੈ। ਪਲੇਨ ਸੂਟ ਬਹੁਤ ਰਿਵਾਜ ਦੀ ਚੀਜ਼ ਹੈ ਤੇ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਪਹਿਲਾਂ ਵੀ ਇਹਦੇ ਵਿੱਚ ਬਹੁਤ ਪੀਸ ਆਏ ਸੀਗੇ, ਰੰਗ ਸਾਰੇ ਸ਼ਾਰਟ ਹੋ ਗਏ ਸੀਗੇ ਜੀ, ਰੰਗ ਖਤਮ ਹੋ ਗਏ ਸੀਗੇ, ਕੋਈ ਪੰਜ ਦਸ ਰੰਗ ਰਹਿ ਗਏ ਸੀਗੇ। ਨਵੇਂ ਦੁਬਾਰੇ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਿਰਫ ਦੋ ਸੌ ਸੂਟ ਕਰਤਾ ਜੀ, ਦੋ ਸੌ ਦਾ ਪੰਜ ਮੀਟਰ ਦਾ ਸੂਟ ਦੋ ਸੌ ਰੁਪਏ ਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਰੰਗ ਡਾਰਕ ਲਾਈਟ ਸਾਰੇ ਰੰਗ ਆ ਚੁੱਕੇ ਆ ਇਹਦੇ ਵਿੱਚ। ਫੁੱਲ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਸਿਰਫ ਦੋ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਪੰਜ ਮੀਟਰ ਦਾ ਸੂਟ ਦੋ ਸੌ ਰੁਪਏ ਦਾ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲੀ ਜਾਂਦਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਪੰਜ ਮੀਟਰ ਦੀ ਕੱਟ ਹੈ, ਵਿੱਚੇ ਸਿਮਰ ਸੂਟ ਹੈ, ਵਿੱਚੇ ਗਲਾਸ ਸਿਲਕ ਹੈ, ਸਾਰੇ ਮੇਲ ਦੇ ਸੂਟ ਹੈ ਜੀ ਇਹਦੇ ਵਿੱਚ। ਜਿਹੜਾ ਮਰਜ਼ੀ ਛਾਂਟ ਕੇ ਲਿਜਾ ਸਕਦੇ ਹੋਗੇ। ਰੇਟ ਸਿਰਫ ਦੋ ਸੌ ਰੁਪਇਆ ਰਹੂਗਾ ਜੀ, ਦੋ ਸੌ ਰੁਪਇਆ ਰੇਟ ਹੈ ਜੀ ਸਾਰਾ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲੀ ਜਾਂਦਾ ਹੈਗਾ। ਆਹ ਦੇਖੀ ਚਲੋ, ਰੰਗ ਬਹੁਤ ਆਏ ਹੋਏ ਨੇ। ਹੁਣ ਤਾਂ ਸੌ ਰੰਗ ਦੇ ਵਿੱਚ ਆਇਆ ਹੋਇਆ ਘੱਟੋ ਘੱਟ ਦੇ ਵਿੱਚ। ਜਿਹੇ ਜਿਹੇ ਮਰਜ਼ੀ ਰੰਗ ਛਾਂਟ ਕੇ ਲਿਜਾ ਸਕਦੇ ਹੋ ਜੀ। ਛੇਤੀ ਆਓ ਜੀ ਸਾਵੇਂ ਰੰਗ ਲੈਣ ਵਾਸਤੇ। ਆਨਲਾਈਨ ਮੰਗਾਉਣਾ ਤਾਂ ਆਨਲਾਈਨ ਮੰਗਾ ਸਕਦੇ ਹੋ ਜੀ। ਡਿਲੀਵਰੀ ਖਰਚਾ ਅਲੱਗ ਪਊਗਾ ਇਹਦੇ ਵਿੱਚ। ਸੂਟ ਜਿੰਨੇ ਮਰਜ਼ੀ ਮੰਗਾ ਲਓ। ਦੋ ਸੌ ਰੁਪਏ ਦਾ ਇੱਕ ਸੂਟ ਹੈਗਾ, ਜਿੰਨੇ ਮਰਜ਼ੀ ਸੂਟ ਮੰਗਾ ਸਕਦੇ ਹੋ ਜੀ। ਜਾਂ ਛੇਤੀ ਆਓ ਜੀ ਸਾਵੇਂ ਰੰਗਾਂ ਦੇ ਵਿੱਚ ਡਿਜ਼ਾਈਨਾਂ ਚ ਲੈ ਜਾਣ ਵਾਸਤੇ। Bhraava Di Hatti, bus stand road, Maur Mandi.